ਓ ਬੱਸ ਕਰੋ, ਬੱਸ ਕਰ, ਬੱਸ ਕਰ, ਬੱਸ ਕਰ, ਬੱਸ ਕਰ, ਬੱਸ ਕਰ, ਬੱਸ ਕਰ, ਬੱਸ ਕਰੋ, ਬੱਸ ਕਰੋ, ਬੱਸ ਕਰੋ, ਬੱਸ ਕਰ, ਬੱਸ ਕਰ, ਬਾਬਾ ਬੱਸ ਕਰ, ਬੱਸ ਕਰ। ਨਹੀਂ ਪੈਂਦਾ, ਨਹੀਂ ਪੈਂਦਾ, ਉਹ ਨਹੀਂ ਪੈਂਦਾ, ਨਹੀਂ ਪੈਂਦਾ, ਨਹੀਂ ਪੈਂਦਾ, ਨਹੀਂ ਪੈਂਦਾ ਭਰਾਵਾ, ਨਹੀਂ ਪੈਂਦਾ। ਬੱਸ ਕਰ, ਬੱਸ ਕਰ, ਬੱਸ ਕਰੋ, ਬੱਸ ਕਰੋ। ਨਹੀਂ ਯਾਰ, ਮੇਰੇ ਨਾਲ ਸ਼ੈਤਾਨੀ ਕਰਦੇ ਆ। ਮੈਂ ਯਾਰ ਯਾਰ, ਮੇਰੇ ਚਾਕੂ ਮਾਰੋ ਢਿੱਡ 'ਚ।
ਫੇਰ ਇਹ ਬੋਲਦਾ, ਫੇਰ ਇਹ ਬੋਲਦਾ।
ਭਰਾਵਾ, ਮੇਰੇ ਚਾਕੂ ਮਾਰੋ ਢਿੱਡ 'ਚ। ਤੂੰ ਮੇਰੀ ਧੌਣ ਲਾਹ ਬਾਬਾ ਉਧਰ। ਭਰਾਵਾ, ਬੱਸ ਕਰ, ਗੁਰੂ ਨਾਨਕ ਸਾਹਿਬ ਦਾ ਨਾਮ ਲੈ।
ਬੋਲਣੋਂ ਹਟ, ਬੋਲਣੋਂ ਹਟ, ਕੋਈ ਨਹੀਂ ਆਂਦੇ ਤੈਨੂੰ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰੂ ਨਾਨਕ ਸਾਹਿਬ ਮਹਾਰਾਜ। ਬਾਬਾ ਮਾਫ ਕਰਦਾ ਭਰਾਵਾ, ਮਾਫ ਕਰ ਦੋ, ਮਾਫ ਕਰ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਹੁਣੇ ਹੁਣੇ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੁੰਦੀ ਆ, ਲੇਕਿਨ ਉਹਦੇ ਵਿੱਚ ਤੁਹਾਨੂੰ ਪਹਿਲਾਂ ਵੀਡੀਓ ਦੇਖੋ, ਫਿਰ ਆਪਾਂ ਅਗਲੀ ਕਾਰਵਾਈ ਕਰਾਂਗੇ। ਆ ਦੇਖੋ ਸੰਗਤ ਜੀ ਵੀਡੀਓ।
ਮਾਫ ਕਰ ਦੋ, ਮਾਫ ਕਰ ਦੋ।
ਦੇਖੋ ਦੋਸਤੋ, ਤੁਹਾਨੂੰ ਮੈਂ ਵੀਡੀਓ ਦਿਖਾਈ ਸੀਗੀ ਸਾਰੀ ਸੰਗਤ ਨੂੰ ਵੀ ਮੈਨੂੰ ਇਹਦੇ ਵਿੱਚ ਇਹ ਨਹੀਂ ਪਤਾ ਲੱਗਦਾ ਵੀ ਉਹ ਗੈਂਗਸਟਰ ਸੀਗਾ, ਉਹ ਵਿਚਾਰਾ ਗੁਰਸਿੱਖ ਬੰਦਾ ਹੈਗਾ ਜਿਹੜਾ ਕਹਿ ਰਿਹਾ ਬਾਈ ਬੱਸ ਕਰੋ, ਬੱਸ ਕਰੋ। ਕੁਛ ਮੁਲਾਜ਼ਮ ਲੋਕ, ਮੈਂ ਮੁਲਾਜ਼ਮਾਂ ਨੂੰ ਨਹੀਂ, ਮੁਲਾਜ਼ਮ ਨਹੀਂ ਹੈਗੇ ਉਹ, ਉਹ ਮੁਲਾਜ਼ਮਾਂ ਦੇ ਨਾਂ ਤੇ ਕਲੰਕ ਆ। ਜਿਹੜੇ ਵੱਡੇ ਵੱਡੇ ਉਹਨਾਂ ਨੇ ਬੇਅਦਬੀ ਕੀਤੀ, ਅੰਮ੍ਰਿਤਧਾਰੀ ਬੰਦਾ ਹੈਗਾ, ਅੰਮ੍ਰਿਤਧਾਰੀ ਬੰਦੇ ਨੂੰ ਕੇਸਾਂ ਤੋਂ ਫੜ ਕੇ ਕਿੱਦਾਂ ਘੜੀਸਦੇ ਪਏ ਹੈਗੇ ਆ। ਤੇ ਯਾਰ ਦੇਖੋ ਤੁਸੀਂ ਯਾਰ, ਤੂੰ ਖੁਦ ਨਾਲ ਇੱਕ ਸਰਦਾਰ ਵੀਰ ਹੈਗਾ ਬਾਈ ਪੁਲਿਸ ਵਾਲਾ ਮੁਲਾਜ਼ਮ, ਉਹਨੂੰ ਵੀ ਪੁੱਛਣਾ ਚਾਹੁੰਦੇ ਆ ਵੀ ਤੂੰ ਐਡਾ ਕਿੱਡਾ ਕੁ ਵੱਡਾ ਉਹਨੇ ਜ਼ੁਲਮ ਕਰਤਾ ਵੀ ਡਾਂਗਾਂ ਨਾਲ ਸੱਲੀ ਵਾਂਗੂ ਸੱਲੀ ਜਾਂਦਾ ਉਹਨੂੰ, ਵੀ ਸੱਲੀ ਵਾਂਗੂ ਸੱਲਿਆ ਤੂੰ ਉਹਨੂੰ ਵਿਚਾਰੇ ਨੂੰ ਡਾਂਗਾਂ ਮਾਰ ਮਾਰ ਕੇ, ਕੀ ਕਸੂਰ ਸੀ? ਜਾਂ ਚਿੱਟਾ ਵੇਚਦਾ ਸੀ, ਜਾਂ ਫੀਮ ਵੇਚਦਾ ਸੀ, ਜਾਂ ਕੁਛ ਹੋਰ ਵੇਚਦਾ ਸੀ, ਜਾਂ ਕੋਈ ਗੈਂਗਸਟਰ ਸੀਗਾ ਉਹ? ਕਿਸ ਵੇਸ ਤੇ ਤੁਸੀਂ ਮਾਰਦੇ ਪਏ ਉਹਨਾਂ ਨੂੰ? ਕਿਉਂ ਕੁੱਟਦੇ ਪਏ ਆ? ਕਿਉਂ ਮਾਰਦੇ ਪਏ ਆ? ਕੋਈ ਗਲਤੀ ਤਾਂ ਹੋਊਗੀ ਵੀਰ, ਪਰ ਇਹ ਬਹੁਤ ਵੱਡੀ ਗਲਤੀ ਹੈ ਜਿਹੜਾ ਉਹਨਾਂ ਨੇ ਕੇਸਾਂ ਤੋਂ ਫੜ ਕੇ ਉਹਨੂੰ ਘੜੀਸਿਆ ਹੋਇਆ, ਬੇਅਦਬੀ ਕੀਤੀ ਹੈਗੀ ਆ। ਮੈਂ ਉਹ ਅਫਸਰਾਂ ਨੂੰ, ਵੱਡੇ ਵੱਡੇ ਮੁਲਾਜ਼ਮਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਜਿਹੜੇ ਡੀਐਸਪੀ, ਡੀਆਈਜੀ, ਕਮਿਸ਼ਨਰ, ਸਾਰੇ ਅਫਸਰਾਂ ਨੂੰ ਕਹਿਣਾ ਚਾਹੁੰਦਾ, ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਇਹਨਾਂ ਦੇ ਸਸਪੈਂਡ ਕੀਤਾ ਜਾਵੇ ਇਹਨਾਂ ਨੂੰ। ਇਹਨਾਂ ਨੇ ਕਿਉਂ ਇਦਾਂ ਦੇ ਕੰਮ ਕੀਤੇ? ਹੁਣ ਕੋਸ਼ਿਸ਼ ਪਤਾ ਕੀ ਕਰਨਗੇ, ਉਹਨੂੰ ਵਿਚਾਰੇ ਨੂੰ ਮਨਾਉਣ ਦੀ, ਜਾਂ ਉਹਨੂੰ ਚਾਰ ਛਿੱਲਰ ਦੇਣਗੇ, ਜਾਂ ਉਹਦੇ ਕੋਲ ਧਮਕੀ ਦੇ ਕੇ ਕੁੱਟ ਮਾਰ ਕੇ ਉਹਨੂੰ ਲਿਖਵਾਉਣਗੇ, ਰਾਜੀਨਾਮਾ ਲਿਖਵਾਉਣਗੇ ਆਪ ਬਚਣ ਦੇ ਮਾਰੇ। ਪਰ ਮੇਰੀ ਸੰਗਤਾਂ ਨੂੰ ਬੇਨਤੀ ਹੈ, ਇੱਥੋਂ ਤੱਕ ਸੰਧੀਆਂ ਵੀ ਸੰਗਤਾਂ ਨੇ, ਸਾਰੀਆਂ ਸੰਗਤਾਂ ਜਿੱਥੇ ਜਿੱਥੇ ਦੇ ਰਹਿਣ ਵਾਲੇ ਹੈਗੀਆਂ ਸੰਗਤਾਂ ਬੈਠੀਆਂ ਹੋਈਆਂ ਨੇ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਕੱਲੇ ਕੱਲੇ ਇਹਨਾਂ ਦੇ ਬਰਖਿਲਾਫ ਆ ਜਿਹੜੇ ਬੁੱਚੜ ਆ, ਮੈਂ ਸਾਰੇ ਪੁਲਿਸ ਵਾਲੇ ਮੁਲਾਜ਼ਮਾਂ ਨੂੰ ਗਲਤ ਨਹੀਂ ਕਹੂੰਗਾ, ਮੈਂ ਉਹ ਬੁੱਚੜਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਸੱਲੀ ਵਾਂਗੂ ਸੱਲਦੇ ਪਏ ਆ ਇੱਕ ਮੁੰਡੇ ਨੂੰ, ਉਹ ਮਾਰ ਮਾਰ ਡਾਂਗਾਂ ਉਹਦਾ ਬੁਰਾ ਹਾਲ ਕੀਤਾ ਪਿਆ ਹੈਗਾ। ਜੇ ਕੋਈ ਕਤਲ ਕੀਤਾ ਜਾਂ ਕੋਈ ਗੱਲਬਾਤ ਆ, ਕਰੋ ਯਾਰ, ਬਿਠਾ ਕੇ ਗੱਲ ਕਰੋ। ਇਹ ਥੋੜ੍ਹੀ ਵੀ ਯਾਰ ਤੁਸੀਂ ਬੰਦੇ ਦੇ ਗਲੀ ਦੇ ਵਿੱਚ ਮਾਰ ਮਾਰ ਡਾਂਗਾਂ ਦੀ ਬੇਇੱਜ਼ਤੀ ਕਰ ਦੋਗੇ ਜਾਂ ਉਹਦੇ ਕੇਸਾਂ ਨੂੰ ਘੜੀਸੋਗੇ, ਅੰਮ੍ਰਿਤਧਾਰੀ ਬੰਦਾ ਉਹ। ਤੇ ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਪਿਆ ਵੀ ਕੀ ਆ। ਹੁਣ ਮੈਂ ਪੁੱਛਣਾ ਚਾਹੁੰਦਾ ਕਿ ਇਹਨਾਂ ਦੇ ਜਿਹੜੇ ਅਫਸਰਾਂ ਨੇ 295 ਬੀ ਲਵਾਊਗਾ? ਕੋਈ ਨਹੀਂ ਲਵਾਊਗਾ, ਕੋਈ ਅਫਸਰ ਨਹੀਂ ਬੋਲੂਗਾ ਇਹਨਾਂ ਬਾਰੇ। ਤੇ ਇੱਥੇ ਸਖਤ ਤੋਂ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਹੈਗੀ ਆ। ਮੇਰੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੱਥ ਜੋੜ ਕੇ ਦੁਬਾਰਾ, ਇਹਨਾਂ ਦੇ ਉੱਤੇ ਆਪਣੇ ਆਪਣੇ ਥਾਣਿਆਂ ਦੇ ਵਿੱਚ ਜਾ ਕੇ ਇੱਕ ਵਾਰੀ ਰਿਪੋਰਟਾਂ ਕਰਾਓ, ਦਰਖਾਸਤਾਂ ਕਰਾਓ, ਇਹਨਾਂ ਦੇ ਉੱਤੇ ਪਰਚਾ, ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ, ਜਲਦ ਤੋਂ ਜਲਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।